ਅੱਜ ਦੇ ਯੁੱਗ ਵਿੱਚ ਜਿਹੜੇ ਰਿਸ਼ਤੇ ਨਾਤੇ ਹੈ, ਉਹ ਕੋਈ ਅਹਿਮੀਅਤ ਨਹੀਂ ਰੱਖਦੇ। ਪਹਿਲਾਂ ਲੋਕ ਬੜਾ ਸਤਿਕਾਰ ਕਰਦੇ ਹੁੰਦੇ, ਕੋਈ ਰਿਸ਼ਤੇਦਾਰ ਆਪਣਾ ਆਉਂਦਾ, ਲੰਬੀ ਤੋਂ ਲੰਬੀ ਰਿਸ਼ਤੇਦਾਰੀ ਨਾਲ ਵਰਤਦੇ। ਕੱਲ੍ਹ ਵੇਖਣ ਨੂੰ ਆਇਆ ਜੀ, ਸ਼੍ਰੋਮਣੀ ਅਕਾਲੀ ਦਲ ਬਾਦਲ ਪਾਰਟੀ ਦੇ ਵਿੱਚ ਬਿਕਰਮ ਮਜੀਠੀਏ ਨੇ ਤੇ ਵਲਟੋਹੇ ਨੇ ਬਾਦਲ ਪਰਿਵਾਰ ਵੀ ਖੇਰੂ ਖੇਰੂ ਕਰਤਾ। ਪਾਰਟੀ ਦਾ ਖੇਰੂ ਖੇਰੂ ਪਹਿਲਾਂ ਕਰ ਹੀ ਦਿੱਤੀ ਸੀ। ਸੁਖਬੀਰ ਬਾਦਲ ਦੇ ਉਂਗਲਾਂ ਲਾ ਲਾ ਕੇ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਪਾਰਟੀ ਦੇ ਬਾਹਰ ਦਾ ਰਸਤਾ ਦਿਖਾਤਾ। ਹੁਣ ਗੱਲ ਇੱਥੇ ਹੈ, ਇੱਕ ਦੋ ਲੀਡਰ ਹੋਰ ਵੀ ਕੱਢਣ ਦੀ ਤਿਆਰੀ ਦੇ ਵਿੱਚ ਨੇ ਬਾਦਲ ਕੇ, ਤੇ ਦੇਖੋ ਫਿਰ ਕੱਲਾ ਬਾਦਲ ਐਂਡ ਪਾਰਟੀ ਰਹਿ ਜੂਗੀ, ਮਜੀਠੀਆ ਰਹਿ ਜੂਗਾ, ਵਲਟੋਹਾ ਰਹਿ ਜੂਗਾ। ਉਧਰ ਸੁੱਚਾ ਲੰਗਾਹ ਰੈਲੀਆਂ ਕਰੀ ਜਾਂਦਾ ਹੈ, ਮੈਂ ਅਕਾਲੀ ਦਲ ਨੂੰ ਸਮਰਥਨ ਦੇਵਾਂਗਾ। ਇਹ ਤਿੰਨ ਬੰਦੇ ਐ, ਸੁੱਚਾ ਲੰਗਾਹ, ਵਿਰਸਾ ਸਿੰਘ ਵਲਟੋਹਾ ਤੇ ਮਜੀਠੀਆ। ਤਿੰਨਾਂ ਨੇ ਸੁਖਬੀਰ ਬਾਦਲ ਦੇ ਕੰਨ ਭਰ ਕੇ ਤੇ ਉਹਦੇ ਸਕੇ ਭਣੋਈਏ ਨੂੰ ਬਾਹਰ ਪਾਰਟੀ ਦੇ ਵਿੱਚੋਂ ਬਾਹਰ ਕੱਢਤਾ। ਹੁਣ ਸੁੱਚਾ ਲੰਗਾਹ ਕਹੀ ਜਾਂਦਾ ਜੀ ਮੇਰਾ ਮੈਨੂੰ ਬਲਾਤਕਾਰੀ ਕਹਿੰਦੇ ਨੇ, ਵੀ ਜਦੋਂ ਵੀਡੀਓ ਸਾਹਮਣੇ ਆਈ ਆ ਬਲਾਤਕਾਰੀ ਕਹਿਣਗੇ, ਕਹਿੰਦਾ ਫੁੱਫੜ ਤੁਹਾਡਾ ਬਰੀ ਹੋ ਗਿਆ। ਦੇਖੋ ਉਹਦੀ ਭਾਸ਼ਾ। ਤੇ ਸਟੇਜ ਤੇ ਕੀ ਕਹਿੰਦਾ? ਕਹਿੰਦਾ ਮੈਂ ਚਾਰ ਵਾਰ ਸ਼੍ਰੋਮਣੀ ਕਮੇਟੀ ਦਾ ਮੈਂਬਰ ਰਿਹਾ, ਦੋ ਵਾਰ ਦਾ ਵਜ਼ੀਰ ਰਿਹਾ ਤੇ ਪੈਂਤੀ ਸਾਲ ਜਥੇਦਾਰ ਰਿਹਾ, ਤੇ ਅਕਲ ਧੇਲੇ ਦੀ ਨਹੀਂ। ਲੋਕਾਂ ਦਾ ਫੁੱਫੜ ਦੱਸਦਾ, ਨਾਲੇ ਲੋਕਾਂ ਨੇ ਵਿਚਾਰਿਆਂ ਨੇ ਵੋਟਾਂ ਪਾਈਆਂ, ਨਾਲ ਜਿੱਤਿਆ ਆ। ਤੇ ਉਹਦੇ ਪਿੱਛੇ ਤਿੰਨ ਚਾਰ ਜਥੇਦਾਰ ਆ, ਕਿਰਪਾਨਾਂ ਪਾਈਆਂ, ਜੈਕਾਰੇ ਲਾਈ ਜਾਂਦੇ ਆ। ਜਦ ਉਹ ਲੇਡੀ ਸੀ, ਪੁਲਿਸ ਮੁਲਾਜ਼ਮ ਸੀਗੀ, ਤੁਸੀਂ ਡਰਾ ਕੇ ਉਹ ਮੁਕਰਾ ਲਈ ਤੇ ਜਾਂ ਲੈਣ ਦੇਣ ਕਰਕੇ ਕਰ ਲਿਆ, ਤੇ ਜਿਹੜੀ ਹੁਣ ਵੀਡੀਓ ਸੀ ਉਹ ਤਾਂ ਸਹੀ ਸੀ ਨਾ। ਤੇ ਫਿਰ ਐਡਾ ਪਾਪੀ ਤੂੰ ਬੰਦਾ, ਸ਼੍ਰੋਮਣੀ ਕਮੇਟੀ ਦਾ ਮੈਂਬਰ ਹੈ ਚਾਰ ਵਾਰੀ, ਤੇ ਗੁਪਤੰਗ ਉਹਦੇ ਮੂੰਹ 'ਚ ਪਾਉਂਦਾ ਰਿਹਾ, ਇਹ ਕਿੱਥੋਂ ਦੀ ਸਿੱਖੀ ਹੈ? ਹੁਣ ਜਿਹੜਾ ਬਾਦਲ ਪਰਿਵਾਰ ਹੈ, ਬਾਦਲ ਪਰਿਵਾਰ ਨੇ ਢੀਂਡਸਿਆਂ ਨੂੰ ਬਾਹਰ ਦਾ ਰਸਤਾ ਦਿਖਾਇਆ, ਜਗਦੀਪ ਸਿੰਘ ਨਕਈ ਨੂੰ ਬਾਹਰ ਦਾ ਰਸਤਾ ਦਿਖਾਇਆ, ਜੀਤ ਮਹਿੰਦਰ ਸਿੱਧੂ ਨੂੰ ਬਾਹਰ ਦਾ ਰਸਤਾ ਦਿਖਾਇਆ, ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਬਾਹਰ ਦਾ ਰਸਤਾ ਦਿਖਾਇਆ। ਹੋਰ ਕਾਫੀ ਜਥੇਦਾਰ ਇੱਧਰ ਮੋਹਾਲੀ ਦੇ ਹੈ, ਫਰੀਦਕੋਟ ਦੇ ਹੈ, ਜਲੰਧਰ ਏਰੀਏ ਦੇ ਹੈ। ਆਲ ਪੰਜਾਬ ਦੇ ਵਿੱਚੋਂ ਤਕਰੀਬਨ ਜਿਹੜੇ ਪੁਰਾਣੇ ਜਥੇਦਾਰ ਸੀ ਜਾਂ ਤੀਹ ਤੀਹ ਸਾਲਾਂ ਦੇ, ਵੀਹ ਵੀਹ ਸਾਲਾਂ ਦੇ ਜੁੜੇ ਹੋਏ ਸੀ, ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾਤਾ। ਹੁਣ ਇੱਥੇ ਕੀ ਹੈ, ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਕੱਢਣ ਤੇ ਜਿਹੜੀ ਬਠਿੰਡਾ ਸੀਟ ਹੈ ਉਹ ਖਰ ਗਈ, ਕਿਉਂਕਿ ਉਹਦਾ ਨਿੱਜੀ ਵੋਟ ਵੀ ਹੈਗਾ ਬਠਿੰਡੇ ਦੇ ਵਿੱਚ। ਆਦੇਸ਼ ਪ੍ਰਤਾਪ ਕੈਰੋਂ ਜਿੱਥੋਂ ਤੱਕ ਅਸੀਂ ਜਾਣਦੇ ਹਾਂ ਸ਼ਰੀਫ ਬੰਦਾ ਹੈ, ਅੱਗੇ ਉਹਦੀ ਮਰਜ਼ੀ ਹੈ ਜਿਸ ਮਰਜ਼ੀ ਪਾਰਟੀ ਜਾਵੇ, ਪਰ ਉਹ ਤੂੰ ਤੜਕ ਵਾਲਾ ਬੰਦਾ ਨਹੀਂ, ਟੈਕਨੀਕਲ ਹੈ ਔਰ ਠੰਡੇ ਮਤੇ ਦਾ ਬੰਦਾ ਹੈ। ਆਦੇਸ਼ ਪ੍ਰਤਾਪ ਕੈਰੋਂ ਠੰਡੇ ਮਤੇ ਦਾ ਵਿਅਕਤੀ ਹੈ। ਤੇ ਇਹਨਾਂ ਨੇ ਕੀ ਕਰਿਆ ਵੀ ਜਿਵੇਂ ਹੁਣ ਸਾਡਾ ਅਕਾਲੀ ਦਲ ਸਾਡਾ ਹੀ ਹੈ, ਇਕੱਲੀਆਂ ਬਾਹਾਂ ਮਾਰੀ ਜਾਂਦੇ, ਹੱਥ ਖੜੇ ਕਰੀ ਜਾਂਦੇ ਆ, ਕੋਈ ਬੰਦਾ ਨਹੀਂ ਹੁੰਦਾ ਮੂਹਰੇ ਰੈਲੀ ਦੇ ਵਿੱਚ, ਕੋਈ ਰਸਤੇ 'ਚ ਨਹੀਂ ਮਿਲਦਾ, ਕੋਈ ਪਿੰਡ 'ਚ ਨਹੀਂ ਵੜਨ ਦਿੰਦਾ। ਇਹ ਪੰਜ ਸੱਤ ਬੰਦੇ ਆ ਜਿਹੜੇ ਰਹਿ ਗਏ ਵੀ ਅਕਾਲੀ ਦਲ ਆ ਜਿਹੜਾ ਸਾਡੇ ਨਾਲ ਹੀ ਚੱਲੇਗਾ। ਹੁਣ ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ ਵੀ ਜਦੋਂ ਰਾਜ ਭਾਗ ਚਲਾ ਜਾਵੇ ਨਾ, ਉਦੋਂ ਬੰਦਾ ਮੈਂਟਲ ਹੋ ਜਾਂਦਾ, ਉਹਨੂੰ ਸੁੱਝਦਾ ਨਹੀਂ ਕੁਛ। ਤੇ ਜਦੋਂ ਪਾਰਟੀ ਖੇਰੂ ਖੇਰੂ ਹੋ ਜਾਵੇ ਉਦੋਂ ਬੰਦਾ ਪਾਗਲ ਹੋ ਜਾਂਦਾ। ਜਦੋਂ ਕਿ ਇੱਧਰ ਉੱਧਰ ਵੋਟ ਨਾ ਦਿਸੇ ਉਦੋਂ ਬੰਦਾ ਅਪਸੈਟ ਹੋ ਜਾਂਦਾ ਨਾਲ। ਹੁਣ ਸੁਖਬੀਰ ਬਾਦਲ ਤਾਂ ਮੰਦਬੁੱਧੀ ਹੈਗਾ, ਅਪਸੈਟ ਹੋਇਆ ਫਿਰਦਾ ਹੈ, ਉਹਨੂੰ ਪਤਾ ਹੀ ਨਹੀਂ ਲੱਗਦਾ ਮੈਂ ਕੀ ਕਰੀ ਜਾਂਦਾ। ਪਰ ਜਿਹੜਾ ਹੈਗਾ ਵਿਰਸਾ ਸਿੰਘ ਵਲਟੋਹਾ ਹੈ ਜਾਂ ਬਿਕਰਮ ਮਜੀਠੀਆ ਹੈ, ਇਹਨਾਂ ਨੇ ਕੋਈ ਸਿਆਣਪ ਤੋਂ ਕੰਮ ਨਹੀਂ ਲਿਆ। ਦੇਖੋ ਵੋਟਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪਾਰਟੀਆਂ ਬਣਦੀਆਂ ਰਹਿੰਦੀਆਂ, ਪਰ ਕਿਸੇ ਦਾ ਘਰ ਆ ਜਿਹੜਾ ਬਰਬਾਦ ਕਰਨਾ ਬਹੁਤ ਮਾੜੀ ਗੱਲ ਹੈ। ਅਗਲੇ ਦੀ ਰਿਸ਼ਤੇਦਾਰੀ ਹੈ ਜਿਹੜੀ ਖਤਮ ਕਰਤੀ, ਸਭ ਤੋਂ ਨੇੜੇ ਦੀ ਰਿਸ਼ਤੇਦਾਰੀ ਹੁੰਦੀ ਹੈ ਇਹ, ਆਪਦੇ ਭੈਣ ਨਾਲੋਂ ਟੁੱਟ ਗਿਆ ਬੰਦਾ। ਸੋ ਇਸ ਕਰਕੇ ਜਿਹੜੇ ਸਾਡੇ ਬਜ਼ੁਰਗ ਵੀ ਪਹਿਲਾਂ ਕਹਿੰਦੇ ਹੁੰਦੇ ਸੀ ਵੀ ਜਿਹੜਾ ਰਾਜਨੀਤਿਕ ਲੀਡਰ ਆ ਉਹ ਕਿਸੇ ਦਾ ਮਿੱਤ ਨਹੀਂ ਹੁੰਦਾ, ਇਹਨਾਂ ਨੇ ਬਾਦਲ ਕਹਿੰਦੇ ਸਾਬਤ ਕਰਕੇ ਦਿਖਾਤਾ ਵੀ ਜਿਹੜਾ ਸਕਾ ਉਹਦੇ ਭੈਣ ਭਾਈ ਦਾ ਨਹੀਂ ਬਣਿਆ, ਉਹ ਪੰਜਾਬ ਵਾਸੀਓ ਤੁਹਾਨੂੰ ਕੀ ਦੇਊਗਾ। ਮੈਂ ਬੇਨਤੀ ਕਰਦਾ ਹਾਂ ਪੰਜਾਬ ਵਾਸੀਆਂ ਨੂੰ ਵੀ ਜਿਹੜਾ ਸਕੇ ਸਕੇਲੇ ਦਾ ਨਹੀਂ ਬਣਿਆ, ਮਨਪ੍ਰੀਤ ਨੂੰ ਬਾਹਰ ਕੱਢਿਆ, ਚਲੋ ਚੰਗਾ ਹੈ ਮਾੜਾ ਹੈ ਉਹ ਤਾਂ ਲੋਕਾਂ ਨੂੰ ਪਤਾ ਹੈ। ਹੁਣ ਆਦੇਸ਼ ਪ੍ਰਤਾਪ ਕੈਰੋਂ ਬਾਹਰ ਕੱਢਿਆ ਵੀ ਜਿਹੜਾ ਬੰਦਾ ਉਹਦੇ ਜਮਾ ਬਲੱਡ ਰਿਲੇਸ਼ਨ ਦੇ ਵਿੱਚ ਨਹੀਂ ਰਹਿ ਸਕਦਾ ਉਹ ਪਬਲਿਕ ਦਾ ਕੀ ਸਮਾਰੂਗਾ? ਨਾਲੇ ਮਜੀਠੀਆ ਕੀ ਵੋਟਾਂ ਲੈ ਦੂਗਾ? ਤਸਕਰ ਬੰਦੇ ਨੂੰ ਲੋਕ ਚਾਹੁੰਦੇ ਨਹੀਂ ਹੁੰਦੇ, ਠੀਕ ਹੈ। ਲਾਲਾ ਲਾਲਾ ਜਿੰਦਾ ਜਿੰਦਾਬਾਦ ਵਾਲੇ ਨਾਲ ਤੁਰੇ ਫਿਰਦੇ ਆ ਪੰਜ ਸੱਤ, ਉਸ ਕਿਰਾਏ ਤੇ ਲੈ ਲੈਂਦੇ ਆ, ਉਹ ਸ਼ਾਮ ਨੂੰ ਦੋ ਸੌ ਰੁਪਏ ਕਿਸੇ ਕੋਲ ਲਾ ਕੇ ਆਪਦੇ ਘਰੇ ਜਾ ਵੜਦੇ ਆ। ਇਹ ਜੁੰਡਲੀ ਬਾਹਲਾ ਚਿਰ ਨਾਲ ਨਹੀਂ ਚੱਲਦੀ ਹੁੰਦੀ, ਲੰਮੀ ਰੇਸ ਦੇ ਘੋੜੇ ਨਹੀਂ ਹੁੰਦੇ। ਤੇ ਰਹੀ ਗੱਲ ਜਿਹੜਾ ਹੈਗਾ ਵਲਟੋਹਾ, ਉਹਦੇ ਕੋਲੇ ਨਾ ਤਾਂ ਕੋਈ ਵੋਟ ਹੈ ਨਾ ਕੋਈ ਸਪੋਰਟ ਹੈ। ਜਦੋਂ ਤੁਹਾਡੇ ਨਾਲ ਕੋਈ ਬੰਦਾ ਖੜਦਾ ਨਹੀਂ, ਕਿਸੇ ਦਾ ਕੰਮ ਤੁਸੀਂ ਕਰਿਆ ਨਹੀਂ, ਪਰਚੇ ਦਰਜ ਕਰਾਏ ਹੈ, ਝੂਠੇ ਪਰਚੇ ਦਰਜ ਕਰਾ ਕੇ ਲੋਕਾਂ ਨੂੰ ਜੇਲ੍ਹ ਭੇਜਿਆ, ਚਿੱਟਿਆਂ ਤੇ ਲਾਇਆ, ਤਸਕਰੀਆਂ ਕੀਤੀਆਂ, ਜ਼ਮੀਨਾਂ ਜਾਇਦਾਦਾਂ ਬਣਾਈਆਂ। ਹੁਣ ਆਦੇਸ਼ ਪ੍ਰਤਾਪ ਫੂਡ ਸਪਲਾਈ ਮੰਤਰੀ ਰਿਹਾ ਤੇ ਉਹਨੂੰ ਪ੍ਰਕਾਸ਼ ਸਿੰਘ ਬਾਦਲ ਨੇ ਕਹਿਤਾ ਜੀ ਵੀ ਜੋ ਸਕੀਮ ਆ ਉਹਦਾ ਆਨੰਦ ਲੈ ਤੂੰ ਭਾਈ, ਜਿੱਥੇ ਲੋਕਾਂ ਨੂੰ ਦੇਣਾ ਹੈ। ਤਾਂ ਜਿੰਨਾ ਚਿਰ ਰਿਹਾ ਉਹ ਬੰਦਾ ਠੀਕ ਸੀ, ਆਪਦੇ ਮਹਿਕਮੇ ਤੇ ਪਕੜ ਬਣਾ ਕੇ ਰੱਖੀ ਸੀ, ਇਹ ਅਫਸਰ ਵੀ ਮੰਨਦੇ ਆ। ਚਾਹੇ ਅਸੀਂ ਬੀਜੇਪੀ 'ਚ ਕੰਮ ਕਰਦੇ ਹਾਂ, ਪਰ ਜੋ ਬੰਦਾ ਚੰਗਾ ਹੈ ਉਹਨੂੰ ਚੰਗਾ ਕਿਹਾ ਜਾਂਦਾ, ਕਿਸੇ ਪਾਰਟੀ 'ਚ ਹੋਵੇ। ਹੋ ਸਕਦਾ ਆਦੇਸ਼ ਪ੍ਰਤਾਪ ਸਿੰਘ ਕੈਰੋਂ ਕੱਲ੍ਹ ਨੂੰ ਬੀਜੇਪੀ 'ਚ ਵੀ ਆ ਸਕਦਾ, ਕਿਸੇ ਉਹਦੀ ਮਰਜ਼ੀ ਹੈ, ਕਿਸੇ ਮਰਜ਼ੀ ਪਾਰਟੀ ਚਲਾ ਜਾ ਸਕਦਾ, ਪਰ ਅਸੀਂ ਉਸ ਬੰਦੇ ਦੀ ਜਿਹੜੀ ਲਿਆਕਤ ਹੈ, ਬੋਲੀ ਹੈ, ਸਹਿਣਸ਼ੀਲਤਾ, ਉਹਦੀ ਅਸੀਂ ਅੱਜ ਵੀ ਇੱਜ਼ਤ ਕਰਦੇ ਹੈ। ਸੋ ਇਹੋ ਜਿਹੇ ਬੰਦਿਆਂ ਦਾ ਜਦੋਂ ਦਮ ਘੁੱਟਣ ਲੱਗ ਗਿਆ ਪਾਰਟੀ ਦੇ ਵਿੱਚ, ਜਦੋਂ ਨਰਾਦਰੀ ਹੋਣ ਲੱਗ ਗਈ, ਤੇ ਆਮ ਵਰਕਰ ਹੈ ਜਿਹੜਾ ਉਹਦਾ ਕੀ ਬਣੂਗਾ? ਇਥੋਂ ਸਪਸ਼ਟ ਹੋ ਗਿਆ ਜਿਹੜੀ ਇਸ ਪਾਰਟੀ ਦੇ ਵਿੱਚ ਬੁੱਧੀਮਾਨ ਬੰਦੇ ਸੀ ਨਾ, ਉਹਨਾਂ ਨੇ ਆਪਣਾ ਪੈਰ ਪਿੱਛੇ ਖਿੱਚ ਲਿਆ। ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਪਾਰਟੀ ਵਿੱਚੋਂ ਕੱਢਣ ਦੇ ਬਦਲੇ ਖਮਿਆਜਾ ਬਾਦਲ ਨੂੰ ਭੁਗਤਣਾ ਪੈਣਾ ਹੈ ਕਿ ਬੀਬੀ ਹਰਸਿਮਰਤ ਕੌਰ ਹਰਸਿਮਰਤ ਕੌਰ ਬਾਦਲ ਬਠਿੰਡਾ ਸੀਟ ਕਦੇ ਵੀ ਕੱਢਦੀ ਨਹੀਂ, ਇੱਕ ਸੌ ਦੋ ਪਰਸੈਂਟ। ਇਹ ਵੀਡੀਓ ਨੂੰ ਵੀਰੋ ਸਾਂਭ ਕੇ ਰੱਖਿਓ ਤੇ ਬੀਬੀ ਜਿਹੜੀ ਬਠਿੰਡਾ ਸੀਟ ਹੈ ਉਹ ਕੱਢ ਨਹੀਂ ਰਹੀ। ਤੇ ਬਾਕੀ ਮੈਂ ਚਾਪਲੂਸਾਂ ਨੂੰ, ਜੁੱਤੀ ਝਾੜਾਂ ਨੂੰ ਜਿਹੜੇ ਅਕਾਲੀ ਦਲ ਦੇ ਵਿੱਚ ਹੈ, ਉਹਨਾਂ ਨੂੰ ਬੇਨਤੀ ਕਰਦਾ ਵੀ ਯਾਰ ਇਹੋ ਜਿਹਾ ਕੰਮ ਕਰਕੇ ਕਿਸੇ ਦਾ ਪਰਿਵਾਰਕ ਰਿਸ਼ਤਾ ਖਤਮ ਨਾ ਕਰਿਆ ਕਰੋ। ਰਿਸ਼ਤੇਦਾਰੀ ਵਰਤਣ ਵਾਸਤੇ ਹੈ ਔਰ ਉਹਦੀ ਭੈਣ ਨਾਲੋਂ ਤੜਵਾਤਾ ਸਭ ਤੋਂ ਵੱਡੀ ਆਪਣੀ ਭੈਣ ਭਾਈ ਦੀ ਰਿਸ਼ਤੇਦਾਰੀ ਹੁੰਦੀ ਹੈ। ਤੇ ਉਸਨੇ ਵੀ, ਸੁਖਬੀਰ ਬਾਦਲ ਨੇ ਵੀ ਕੁਝ ਨਹੀਂ ਸੋਚਿਆ ਵੀ ਜਦੋਂ ਆਪਾਂ ਇਹ ਗੱਲ ਮੰਨ ਲਈਏ ਵੀ ਤੇਰੇ ਘਰ ਵਾਲੀ ਬੀਬਾ ਹਰਸਿਮਰਤ ਕੌਰ ਬਾਦਲ ਬਠਿੰਡਾ ਸੀਟ ਤੋਂ ਜਿੱਤ ਨਹੀਂ ਰਹੀ ਤੇ ਤੂੰ ਵਿਰਸੇ ਵਲਟੋਹੇ ਤੇ ਆਪਣੇ ਬਿਕਰਮ ਮਜੀਠੀਏ ਦੇ ਮਗਰ ਲੱਗ ਕੇ ਆਪਦੀ ਰਿਸ਼ਤੇਦਾਰੀ ਨੂੰ ਨਾ ਖਰਾਬ ਕਰ। ਜੋ ਸੀਟ ਤੁਹਾਡੀ ਤੇਰਾਂ ਦੇ ਵਿੱਚੋਂ ਇੱਕ ਵੀ ਪੱਲੇ ਨਹੀਂ ਪੈਂਦੀ, ਰਹਿੰਦੀ ਖੂੰਹਦੀ ਆਪਣੀ ਰਿਸ਼ਤੇਦਾਰੀ ਵੀ ਬਰਬਾਦ ਕਰ ਲਈ। ਸੋ ਵੀਰੋ, ਇਹ ਕੱਲ ਦੀ ਜਿਹੜੀ ਤਾਜ਼ਾ ਖਬਰ ਹੈ, ਇਹ ਆਦੇਸ਼ ਪ੍ਰਤਾਪ ਕੈਰੋਂ ਨੂੰ ਬਾਹਰ ਕੱਢਣ ਤੇ ਇੱਥੋਂ ਸਪਸ਼ਟ ਹੋ ਗਿਆ ਵੀ ਇਹ ਪਰਿਵਾਰ ਆ ਜਿਹੜਾ ਆਪਣੇ ਸਕੇ ਸਕੇਲੇ ਦਾ ਨਹੀਂ। ਤੁਸੀਂ ਗੁਰੂਆਂ ਪੀਰਾਂ ਗ੍ਰੰਥਾਂ ਦੀ ਗੱਲ ਕਰਦੇ ਹੋ, ਵੀ ਗ੍ਰੰਥ ਗਲੀਆਂ 'ਚ ਰੋਲ ਤੇ ਜੀ। ਇਹਨਾਂ ਦਾ ਗ੍ਰੰਥਾਂ ਨਾਲ ਕੀ ਲੈਣਾ ਦੇਣਾ, ਆਪਦੀ ਸਕੀ ਭੈਣ ਭਾਈ ਦੇ ਨਹੀਂ ਹੁੰਦੇ। ਸੋ ਰਾਜਨੀਤਿਕ ਇਹੋ ਜਿਹੇ ਲੀਡਰਾਂ ਤੋਂ ਦੂਰ ਰਹੋ। ਖਾਸ ਕਰਕੇ ਜਿਹੜਾ ਅਕਾਲੀ ਦਲ ਬਾਦਲ ਹੈ, ਇਹ ਇੱਕ ਕੰਪਨੀ ਬਣ ਕੇ ਰਹਿ ਗਈ ਸਰਮਾਏਦਾਰਾਂ ਦੀ ਔਰ ਕਮਰਸ਼ੀਅਲ। ਇਹਨਾਂ ਨੇ ਜਿੱਥੇ ਵੀ ਵੇਖਣਾ ਆਪਣਾ ਲਾਹਾ ਲੈਣਾ ਹੈ ਵੀ ਰੁਪਈਏ ਦੀਆਂ ਤਿੰਨ ਠਿਆਨੀਆਂ ਬਣਦੀਆਂ ਸਾਨੂੰ। ਜਿੱਥੇ ਇਹਨਾਂ ਨੂੰ ਇੱਕ ਰੁਪਈਏ ਦੀਆਂ ਤਿੰਨ ਠਿਆਨੀਆਂ ਬਣਦੀਆਂ, ਇਹ ਉਧਰ ਨੂੰ ਜਾਂਦੇ ਆ, ਰਿਸ਼ਤੇ ਰੁਸ਼ਤਿਆਂ ਦਾ ਕੋਈ ਮਤਲਬ ਨਹੀਂ ਰਿਹਾ। ਸੋ ਉਮੀਦ ਕਰਦੇ ਹਾਂ ਵੀਡੀਓ ਚੰਗੀ ਲੱਗੀ, ਸ਼ੇਅਰ ਕਰਨਾ, ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।